ਹਾਂਜੀ ਮਿੱਤਰੋ, ਮੈਂ ਗੁਰਪ੍ਰੀਤ pashouria ਤੇ ਤੁਸੀਂ ਦੇਖ ਰਹੇ ਹੋ ਮੇਰੇ ਨਾਲ Mughal gate. viratnagar ਦਾ ਇਹ Mughal gate ਸੋਲ੍ਹਵੀਂ ਸਦੀ ਦਾ ਇੱਕ ਮਹੱਤਵਪੂਰਨ ਇਤਿਹਾਸਕ ਸਮਾਰਕ ਹੈ। ਇਸ ਨੂੰ ਅਮੇਰ ਦੇ ਰਾਜਪੂਤ ਕੁਸ਼ਵਾਹਾ ਰਾਜਾ ਮਾਨ ਸਿੰਘ ਨੇ ਆਪਣੇ ਮਿੱਤਰ ਮੁਗਲ ਬਾਦਸ਼ਾਹ ਅਕਬਰ ਲਈ ਬਣਵਾਇਆ ਸੀ ਤੇ ਇਹ ਅੱਜ ਵੀ ਆਪਣੇ ਉਸੇ ਸਰੂਪ ਦੇ ਵਿੱਚ ਖੜਾ ਹੈ। ਇਸ ਦੇ ਐਂਟਰੀ ਤੇ ਦੋ ਪਿੱਪਲ ਬਣੇ ਨੇ, ਬਰੋਟੇ ਨੇ ਵੱਡੇ ਵੱਡੇ। ਤੇ ਆਹ ਦੇਖੋ, ਇਹ ਅੱਜ ਵੀ ਨਾ ਇਹਦੇ ਵਿੱਚ ਉਸ ਤਰ੍ਹਾਂ ਦੀ ਚਿੱਤਰਕਾਰੀ ਬਣੀ ਹੋਈ ਹੈ। ਜੇ ਤੁਸੀਂ ਧਿਆਨ ਨਾਲ ਦੇਖੋ ਤਾਂ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ। ਦੇਖੋ, ਇਹ ਇੱਕ ਬੰਦਾ ਖੜਾ ਹੈ, ਘੋੜੇ ਬੰਨੇ ਹੋਏ ਆਲੇ ਦੁਆਲੇ ਤੇ ਊਠਾਂ ਦੇ ਕਾਫਲੇ ਨੇ। ਇੱਕ ਸਾਹਮਣੇ ਜੋਗੀ ਦਾ ਜਿਹੜਾ ਚਿੱਤਰ ਨਜ਼ਰ ਆ ਰਿਹਾ। ਇਹਨਾਂ ਨੂੰ ਫਰੈਸਕੋ ਪੇਂਟਿੰਗਾਂ ਕਹਿੰਦੇ ਨੇ ਜਿਹੜੀਆਂ। ਆਹ ਦੇਖੋ ਊਠਾਂ ਦਾ ਇੱਕ ਕਾਫਲਾ। ਇਹ ਮੱਧਕਾਲ ਦੀਆਂ ਇਮਾਰਤਾਂ ਦੇ ਵਿੱਚ ਬਣੀਆਂ ਆਮ ਹੀ ਮਿਲ ਜਾਂਦੀਆਂ ਨੇ ਇਹ ਕੰਧ ਚਿੱਤਰ ਜਾਂ fresco paintings. ਪੰਜਾਬ ਦੇ ਵਿੱਚ ਵੀ ਇਹ ਮਿਲਦੀਆਂ ਨੇ ਪੁਰਾਣੀਆਂ ਇਮਾਰਤਾਂ ਤੇ। ਆਹ ਦੇਖੋ, ਇੱਕ ਰਾਜਾ ਬੈਠਾ ਹੈ, ਹੁੱਕਾ ਪੀਣ ਲੱਗ ਰਿਹਾ ਤੇ ਇੱਕ ਰਾਣੀ ਹੈ ਆਲੇ ਦੁਆਲੇ। ਆਹ ਦੇਖੋ, ਪਹਿਲਵਾਨ ਜਿਹੜੇ ਹੈਗੇ ਆ ਉਹ ਕੁਸ਼ਤੀ ਕਰ ਰਿਹਾ ਤੇ ਰਾਜਾ ਬੈਠਾ ਦੇਖ ਰਿਹਾ। ਉਸ ਸਮੇਂ ਜਿਹੜੇ ਹੈਗੇ ਸੀ ਮਨ ਪਰਚਾਵੇ ਦੇ ਹੀ ਸਾਧਨ ਹੁੰਦੇ ਸੀਗੇ, ਜਿਹੜੇ ਉਸ ਸਮੇਂ ਦੇ ਮੁਸੱਬਰਾਂ ਨੇ ਕੰਧਾਂ ਦੇ ਉੱਪਰ ਚਿੱਤਰ। ਤੇ ਆਹ ਪਰੀਆਂ, ਪਰੀ ਕਥਾ ਦਾ ਜਿਹੜਾ ਸੰਕਲਪ ਹੈ ਉਹ ਤੁਹਾਨੂੰ ਮੁਗਲ ਆਰਟ ਦੇ ਵਿੱਚ ਆਮ ਹੀ ਦੇਖਣ ਨੂੰ ਮਿਲ ਜਾਂਦਾ। ਇੱਕ ਜੋਗੀ, ਸੋਹਣੀ ਗੱਲ ਇਹ ਹੈ, ਦੇਖੋ ਇਹ ਛਤਰੀ ਹੈ, ਇਹ ਗੁੰਬਦ ਸਟਾਈਲ ਬਣਿਆ ਹੋਇਆ ਹੈ, ਇਹ ਇਸਲਾਮਿਕ ਸ਼ੈਲੀ ਹੈ, ਮੁਗਲ ਸ਼ੈਲੀ ਹੈ ਤੇ ਇਹਦੇ ਨਾਲ ਹੀ ਇਹ ਸੁਮੇਲ ਹੈ ਦੋ ਤਿੰਨ ਸ਼ੈਲੀਆਂ ਦਾ, ਇਹਦੇ ਵਿੱਚ ਭਾਰਤੀ ਸ਼ੈਲੀ ਵੀ ਬਣੀ ਹੋਈ ਹੈ। ਸੋ ਦੇਖਦੇ ਹੋਏ ਅਸੀਂ ਇੱਥੇ ਖਾਣਾ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਸਵੇਰੇ ਹੋਟਲ ਦੇ ਵਿੱਚ ਇੰਨੀ ਜਲਦੀ ਖਾਣਾ ਨਹੀਂ ਬਣਿਆ ਤਾਂ। ਪਰ ਇੱਥੇ ਇੱਕ ਸਮੱਸਿਆ ਪੈਦਾ ਹੋ ਜਾਂਦੀ ਹੈ। ਇੱਥੇ ਲਿਖਿਆ ਵੀ ਹੋਇਆ, ਤੁਸੀਂ ਪਿੱਛੇ ਦੇਖ ਸਕਦੇ ਹੋ ਵੀ ਇੱਥੇ ਭਾਈ ਕੋਈ ਮਤਲਬ ਖਾਣ ਪੀਣ ਵਾਲੀ ਚੀਜ਼ ਨਾ ਲੈ ਕੇ ਆਓ। ਤਾਂ ਇਹ ਦੇਖ ਕੇ ਖਾਣੇ ਦੀ ਸੁਗੰਧ ਤੋਂ ਬਾਂਦਰ ਆਕਰਸ਼ਿਤ ਹੋ ਗਏ, ਲੰਗੂਰ, ਤੇ ਉਹਨਾਂ ਨੇ ਸਾਡੀ ਗੱਡੀ ਘੇਰ ਲਈ ਆ ਕੇ ਤੇ ਅਸੀਂ ਖਾਣਾ ਲੈ ਕੇ ਫਟਾਫਟ ਗੱਡੀ ਦੇ ਅੰਦਰ ਵੜ ਜਾਂਦੇ ਹਾਂ ਤੇ ਉਹ ਬਾਹਰ ਮਤਲਬ ਬੈਠੇ ਰਹਿੰਦੇ ਆ। ਇਸ ਤੋਂ ਇਹ ਹੈ ਜੰਗਲੀ ਜਾਨਵਰਾਂ ਤੋਂ ਥੋੜ੍ਹਾ ਜਿਹਾ ਬਚ ਕੇ ਰਹਿਣਾ ਚਾਹੀਦਾ ਖਾਣ ਪੀਣ ਤੋਂ, ਜੇ ਤੁਸੀਂ ਓਪਨ 'ਚ ਆਊਟਡੋਰ ਕਿਤੇ ਬਣਾਉਂਦੇ ਹੋ ਤਾਂ। ਉਹ ਦੇਖੋ ਪਿੱਛੇ ਵੀ ਲਿਖਿਆ ਹੋਇਆ ਲੰਗੂਰ 'ਤੇ ਕਿ ਅੰਦਰ ਲੈ ਕੇ ਖਾਣਾ ਨਾ ਆਓ, ਪਰ ਸਾਡੀ ਗਲਤੀ ਸੀ ਕਿ ਅਸੀਂ ਉੱਥੇ ਬਣਾਉਣ ਲੱਗੇ, ਪਰ ਫਿਰ ਵੀ ਅਸੀਂ ਇਸ ਨੂੰ ਸੰਭਾਲ ਲਿਆ। ਸੋ ਅਸੀਂ ਇਹ ਦੇਖਦੇ ਹਾਂ Mughal gate. ਅਕਬਰ ਬਾਦਸ਼ਾਹ ਜਦੋਂ ਦਿੱਲੀ ਜਾਂ ਆਗਰਾ ਤੋਂ ਖਵਾਜਾ ਮੋਇਨੂਦੀਨ ਚਿਸ਼ਤੀ ਦੀ ਦਰਗਾਹ 'ਤੇ ਅਜਮੇਰ ਜਾਂਦਾ ਸੀ ਤਾਂ ਇੱਥੇ ਰੁਕਦਾ ਹੁੰਦਾ ਸੀ ਤੇ ਇਹਦੇ ਨੀਚੇ ਬਣੇ ਅਸਤੇਬਲ ਦੇ ਵਿੱਚ ਉਸਦੇ ਘੋੜੇ ਬੰਨੇ ਜਾਂਦੇ ਸੀ। ਤਾਂ ਬਹੁਤ ਸੋਹਣਾ ਥਾਂ ਹੈ ਇੱਥੇ, ਉਸ ਸਮੇਂ ਦਾ ਸਵੀਮਿੰਗ ਪੂਲ ਵੀ ਬਣਿਆ, ਚਾਰੇ ਪਾਸੇ ਮਾਹੌਲ ਬਹੁਤ ਸੋਹਣਾ ਹੈਗਾ। ਅੱਜ ਵੀ ਇਹ ਇੰਨਾ ਉੱਚਾ ਬਣਿਆ ਹੋਇਆ ਕਿ ਪਰ ਇੱਥੇ ਜਿਹੜੇ ਹੈਗੇ ਆ ਬਹੁਤ ਘੱਟ ਲੋਕ ਆਉਂਦੇ ਆ। ਤੁਸੀਂ ਦੇਖ ਸਕਦੇ ਹੋ ਬਹੁਤ ਕਮਰੇ ਬਣੇ ਹੋਏ ਇਹਦੇ ਵਿੱਚ। ਮੈਂ ਤੇ ਮੇਰੇ ਸਾਥੀ ਇਸ ਨੂੰ ਦੇਖਦੇ ਹਾਂ, ਇੱਥੇ ਫੋਟੋਆਂ ਖਿਚਾਉਂਦੇ ਹਾਂ। ਤੇ ਇਹਦੇ ਸਾਹਮਣੇ ਆਹ ਤੁਸੀਂ ਇਮਾਰਤ ਦੇਖ ਰਹੇ ਹੋ, ਇਹ ਜੈਨ ਮੰਦਿਰ ਹੈ ਤੇ ਜੈਨ ਮੰਦਿਰ ਬਹੁਤ ਸੋਹਣਾ ਬਣਿਆ ਹੋਇਆ ਸੰਗਮਰਮਰ ਦਾ। ਇਹ ਵੀ viratnagar ਦੀ ਇੱਕ ਖੂਬਸੂਰਤ ਸਮਾਰਕ ਹੈ। ਇਸ ਤੋਂ ਬਾਅਦ ਅਸੀਂ ਜਾਂਦੇ ਹਾਂ ਭੀਮ ਡੂੰਗਰੀ ਨੂੰ, ਤੁਹਾਨੂੰ ਅਗਲੇ ਬਲੌਗ ਵਿੱਚ ਦਿਖਾਵਾਂਗੇ। ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ।